ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ foam ਵਾਲੀ ਬੁਕਰਮ ਨੂੰ ਕਿਸ ਤਰੀਕੇ ਨਾਲ salwar ਦੇ ਪੌਂਚੇ ਤੇ ਅਟੈਚ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ foam ਵਾਲੀ ਬੁਕਰਮ ਲੈ ਲੈਣੀ ਹੈ ਜੀ, ਠੀਕ ਹੈ। foam ਵਾਲੀ ਬੁਕਰਮ ਨੂੰ ਆਪਾਂ ਇਸ ਤਰੀਕੇ ਨਾਲ ਪੂਰੀ ਫਿਨਿਸ਼ਿੰਗ ਦੇ ਨਾਲ ਕੀ ਹੈ ਕੱਪੜੇ ਦੇ ਨਾਲ ਅਟੈਚ ਕਰ ਲੈਣਾ। ਅਟੈਚ ਕਰਨ ਤੋਂ ਬਾਅਦ ਕੀ ਹੈ ਜੀ, ਆਪਾਂ salwar ਦਾ ਪੌਂਚਾ ਲੈਣਾ। salwar ਦਾ ਪੌਂਚਾ ਆਪਾਂ ਸਿੱਧੀ ਸਾਈਡ ਲੈਣਾ। ਉਸ ਤੋਂ ਬਾਅਦ ਕੀ ਆਪਾਂ ਇਸ ਤਰੀਕੇ ਨਾਲ ਬੁਕਰਮ ਨੂੰ ਰੱਖ ਲੈਣਾ। ਪੂਰੇ ਧਿਆਨ ਦੇ ਨਾਲ ਦੇਖਿਆ ਜੀ ਜੀ। ਤੇ ਇੱਕ ਕਿਨਾਰੀ ਕਿਨਾਰੀ ਦੇ ਉੱਤੇ ਆਪਾਂ ਸਿਲਾਈ ਲਗਾ ਲੈਣੀ ਆ। ਇਹਦੇ ਨਾਲ ਕੀ ਹੈ ਜੀ, ਆਪਣੇ ਪੌਂਚੇ ਦੇ ਵਿੱਚ ਕਦੇ ਵੀ ਵੱਟ ਨਹੀਂ ਆਉਣਾ ਤੇ ਪੂਰੀ ਫਿਨਿਸ਼ਿੰਗ ਨਾਲ ਪੌਂਚਾ ਰੈਡੀ ਹੋਊਗਾ। ਤੇ ਇਹ ਦੇਖੋ ਜੀ, ਆਪਾਂ ਬਿਲਕੁਲ ਕਿਨਾਰੀ ਕਿਨਾਰੀ ਤੇ ਸਿਲਾਈ ਲਗਾਣੀ ਹੈ। ਸਪੈਸ਼ਲ ਫॉर ਬਿਗਨਰਸ ਲਈ ਹੈ ਜੀ। ਪਲੀਜ਼ ਉਹ ਮੇਰੀਆਂ ਭੈਣਾਂ ਕਮੈਂਟ ਨਾ ਕਰਿਆ ਜੇ ਜਿਨ੍ਹਾਂ ਨੂੰ ਇਹ ਪਤਾ, ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਕਿਨਾਰੀ ਤੇ ਸਿਲਾਈ ਲਗਾ ਕੇ ਇਸ ਤਰੀਕੇ ਨਾਲ ਆਪਾਂ ਪੌਂਚੇ ਨੂੰ ਫੋਲਡ ਕਰ ਲੈਣਾ ਹੈ ਅੰਦਰਲੀ ਸਾਈਡ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਇੱਕ ਕਿਨਾਰੀ ਕਿਨਾਰੀ ਦੀ ਆਪਾਂ ਸਿਲਾਈ ਲਗਾ ਲੈਣੀ ਹੈ ਇਸ ਤੇ। ਇਸ ਤਰੀਕੇ ਨਾਲ ਆਪਾਂ ਬਿਲਕੁਲ ਕਿਨਾਰੀ ਕਿਨਾਰੀ ਤੇ ਸਿਲਾਈ ਲਗਾ ਲੈਣੀ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇੱਕ ਇਹਦੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ ਜੀ, ਬਿਲਕੁਲ ਇੱਕ ਇੱਕ ਪੈਰ ਦੇ ਮਾਰਜਨ ਨਾਲ, ਠੀਕ ਹੈ, ਨਾਲ ਨਾਲ ਇਸ ਤਰੀਕੇ ਦੇ ਇੱਕ ਇੱਕ ਪੈਰ ਸਪੇਸ ਰੱਖ ਕੇ ਆਪਾਂ ਸਿਲਾਈ ਲਗਾ ਲੈਣੀ ਹੈ। ਜਦੋਂ ਵੀ ਆਪਾਂ ਪੌਂਚਾ ਰੈਡੀ ਕਰਨਾ ਹੈ ਜੀ, ਉਦੋਂ ਆਪਾਂ ਇੱਕ ਨੰਬਰ ਦੀ ਹੀ ਸਿਲਾਈ ਲਗਾਉਣੀ ਹੈ। ਉਹਦੇ ਨਾਲ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ ਜੀ ਆਪਣੇ ਕੰਮ ਦੇ ਵਿੱਚ ਤੇ ਪੌਂਚਾ ਬਹੁਤ ਹੀ ਫਿਨਿਸ਼ਿੰਗ ਨਾਲ ਤਿਆਰ ਹੁੰਦਾ ਹੈ ਜੀ, ਠੀਕ ਹੈ। ਬਿਲਕੁਲ ਬਰੀਕ ਸਿਲਾਈ ਲਗਾਇਆ ਕਰੋ। ਇੱਕ ਨੰਬਰ ਦੀ ਸਿਲਾਈ ਨਾਲ ਹੀ ਪੌਂਚਾ ਤੁਸੀਂ ਰੈਡੀ ਕਰਨਾ। ਆ ਦੇਖੋ ਜੀ, ਬਿਲਕੁਲ ਇੱਕ ਨੰਬਰ ਦੀ ਸਿਲਾਈ ਪੂਰੀ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ ਤੇ ਨਾ ਹੀ ਇਹਦੇ ਵਿੱਚ ਕੋਈ ਫਿਰ ਵੱਟ ਆਉਂਦੇ ਆ ਪੌਂਚੇ ਦੇ ਵਿੱਚ। ਹੁਣ ਆਪਾਂ ਇੱਕ ਉੱਪਰ ਸਿਲਾਈ ਲਗਾ ਲੈਣੀ ਆ। ਪੂਰਾ ਕੱਪੜੇ ਨੂੰ ਚੰਗੀ ਤਰੀਕੇ ਨਾਲ ਖਿੱਚ ਕੇ, ਠੀਕ ਹੈ ਜੀ, ਐਵੇਂ ਹੱਥ ਮਾਰਦੇ ਜਾਣਾ ਤੇ ਆਪਣਾ ਕੀ ਹੈ ਸਿਲਾਈ ਲਗਾਉਂਦੇ ਜਾਣਾ।
ਨਾ ਹੀ ਥੱਲੜੇ ਪਾਸੇ, ਨਾ ਹੀ ਉੱਪਰਲੀ ਸਾਈਡ ਕੱਪੜੇ ਦੇ ਵਿੱਚ ਕੋਈ ਵੱਟ ਆਉਣਾ ਚਾਹੀਦਾ। ਜਦੋਂ ਇਸ ਤਰੀਕੇ ਨਾਲ ਆਪਾਂ ਪੌਂਚਾ ਅਟੈਚ ਕਰਦੇ ਹਾਂ ਤੇ ਪੌਂਚਾ ਬਹੁਤ ਹੀ ਫਿਨਿਸ਼ਿੰਗ ਨਾਲ ਰੈਡੀ ਹੁੰਦਾ। ਤੇ ਹੁਣ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਗੀ ਜੀ, ਠੀਕ ਹੈ। ਇਹ ਦੇਖੋ ਜੀ, ਪੌਂਚਾ ਆਪਣਾ ਬਣ ਕੇ ਰੈਡੀ ਹੋ ਗਿਆ। ਇਸ ਤਰੀਕੇ ਨਾਲ ਮੈਂ ਸਿੱਧੀਆਂ ਸਲਾਈਆਂ ਲਾਈਆਂ ਨੇ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਸਕਰੋਲਿੰਗ ਵੀ ਭਰ ਸਕਦੇ ਹਾਂ। ਤੇ ਤੁਸੀਂ ਵੇਖ ਸਕਦੇ ਹੋ ਜੀ, ਇਹਦੇ ਵਿੱਚ ਕਿਤੇ ਵੀ ਕੋਈ ਵੱਟ ਨਹੀਂ ਆ, ਪੂਰੀ ਫਿਨਿਸ਼ਿੰਗ ਦੇ ਨਾਲ ਕੀ ਆਪਣਾ ਪੌਂਚਾ ਰੈਡੀ ਹੋਇਆ ਹੈ, ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ ਚੈਨਲ ਨੂੰ ਨਾ ਕਰਨਾ ਭੁੱਲਿਆ ਜੇ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। Thanks for watching.